ਸ਼੍ਰੋਮਣੀ ਅਕਾਲੀ ਦਲ ਇੱਕ ਹੋ ਚੱਲਿਆ ਤਾਂ ਲੋਕਾਂ ਦੇ ਚਿਹਰੇ ਤਾਂ ਖਿੜਨੇ ਹੀ ਖਿੜਨੇ ਸੀਗੇ ਵੀ ਹੁਣ ਸਾਡੀ ਗੱਲ ਸੁਣੀ ਜਾਊਗੀ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਮਿਹਨਤ ਕਰਾਂਗੇ।
ਪਹਿਲਾਂ ਕਨਫਿਊਜ਼ਨ ਸੀ ਕਿ ਕਿੱਧਰ ਜਾਈਏ, ਵੀ ਸੁਖਦੇਵ ਸਿੰਘ ਢੀਂਡਸਾ ਵੀ ਆਪਣੇ ਨੇ, ਸੁਖਬੀਰ ਸਿੰਘ ਬਾਦਲ ਵੀ ਆਪਣੇ ਨੇ, ਇਹ ਕਨਫਿਊਜ਼ਨ ਹੁੰਦੀ ਸੀ। ਕੀ ਲੱਗਦਾ ਤੁਹਾਨੂੰ, ਜਿਵੇਂ ਸ਼੍ਰੋਮਣੀ ਅਕਾਲੀ ਦਲ ਸਿਮਟ ਕੇ ਰਹਿ ਗਈ ਸੀ, ਵਿਧਾਨ ਸਭਾ ਸੀਟਾਂ ਤਿੰਨ ਹੀ ਆਈਆਂ, ਕੀ ਲੱਗਦਾ ਹੁਣ ਵੀ ਉਹ ਚੀਜ਼ ਨਾਲ ਬਲ ਮਿਲੂਗਾ ਤੇ ਪਾਰਟੀ ਅਪਗ੍ਰੇਡ 'ਚ ਜਾਊਗੀ? ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਰਪ੍ਰਸਤ ਬਣਾ ਰਹੇ ਹਾਂ ਅੱਜ, ਕਿਉਂਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਪਾਰਟੀ ਦੇ ਸਰਪ੍ਰਸਤੀ ਵੀ ਸਿਆਣੇ ਨੇ, ਸਰ ਸਮਝਦਾਰ ਨੇ, ਸੂਝਵਾਨ ਨੇ, ਵੀ ਉਹਦੇ ਕਰਕੇ ਸਰਪ੍ਰਸਤ ਦਾ ਅਹੁਦਾ ਵੀ ਦਿੱਤਾ ਗਿਆ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਰਾਜਨੀਤੀ ਦੀ ਵੱਡੀ ਖਬਰ ਤੁਹਾਨੂੰ ਸੁਣਾ ਰਿਹਾ ਕਿ ਵੱਡੀ ਖਬਰ ਆ ਰਾਜਨੀਤੀ 'ਚ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਚਿਹਰਾ ਖੁਸ਼ੀਆਂ ਨਾਲ ਅੱਜ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ ਸੀ। ਪ੍ਰੈਸ ਕਾਨਫਰੰਸ ਕੀਤੀ, ਪ੍ਰੈਸ ਕਾਨਫਰੰਸ ਕਰਕੇ ਸੁਖਦੇਵ ਸਿੰਘ ਢੀਂਡਸਾ, ਜਾਣੀ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਆਗੂ ਤੇ ਸੰਯੁਕਤ ਗਰੁੱਪ ਨਵਾਂ ਬਣਾਇਆ ਸੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਚੋਂ ਵੱਖ ਹੋ ਕੇ, ਅਤੇ ਹੁਣ ਦੁਬਾਰਾ ਤੋਂ ਘਰ ਵਾਪਸੀ ਕੀਤੀ ਆ ਸੁਖਦੇਵ ਸਿੰਘ ਢੀਂਡਸਾ ਨੇ, ਘਰ ਵਾਪਸੀ ਕੀਤੀ ਆ ਪਰਮਿੰਦਰ ਸਿੰਘ ਢੀਂਡਸਾ ਨੇ। ਸੋ ਲਗਾਤਾਰ ਤੁਸੀਂ ਖਬਰਾਂ ਵੀ ਦੇਖ ਰਹੇ ਹੋ। ਉਸ ਤੋਂ ਬਾਅਦ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਆਗੂ ਨੇ, ਸ਼ਹਿਰਾਂ 'ਚ ਆਗੂ ਨੇ, ਪੂਰੇ ਪੰਜਾਬ ਦੇ ਪਿੰਡਾਂ ਦੇ ਆਗੂ ਨੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਉਹ ਆਗੂਆਂ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਆ। ਸੋ ਅੱਜ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਪ੍ਰਸਤ ਦਾ ਅਹੁਦਾ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਸੁਖਦੇਵ ਸਿੰਘ ਢੀਂਡਸਾ ਨੂੰ। ਕਿਹਾ ਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਰਪ੍ਰਸਤ ਹੁੰਦੇ ਸੀ, ਸਿਆਣੇ ਸੀ, ਸੂਝਵਾਨ ਸੀ, ਅਤੇ ਉਸ ਤੋਂ ਬਾਅਦ ਹੁਣ ਸਿਆਣੇ ਤੇ ਸੂਝਵਾਨ ਸੁਖਦੇਵ ਸਿੰਘ ਢੀਂਡਸਾ ਨੇ ਉਹਨਾਂ ਨੂੰ ਸਰਪ੍ਰਸਤ ਬਣਾਇਆ ਗਿਆ ਹੈ। ਸੋ ਜਿੱਥੇ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਪਿੰਡਾਂ 'ਚ ਆਗੂ ਨੇ, ਪਿੰਡਾਂ 'ਚ ਵਰਕਰ ਨੇ ਜਾਂ ਸ਼ਹਿਰਾਂ 'ਚ ਵਰਕਰ ਨੇ, ਉਹਨਾਂ ਦੇ ਵੀ ਖੁਸ਼ੀ ਕਿਤੇ ਨਾ ਕਿਤੇ ਛਾਈ ਹੋਈ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜ਼ਿਲ੍ਹਾ ਸੰਗਰੂਰ 'ਚ ਮੌਜੂਦ ਹਾਂ, ਕਿਉਂਕਿ ਸੰਗਰੂਰ ਦੀ ਗੱਲਬਾਤ ਕਰੀਏ ਤਾਂ ਸੁਖਦੇਵ ਸਿੰਘ ਢੀਂਡਸਾ ਦਾ ਬੋਲਬਾਲਾ ਸੰਗਰੂਰ 'ਚ ਪੂਰਾ ਵੱਡੇ ਲੈਵਲ ਤੇ ਆ। ਸੋ ਲਗਾਤਾਰ ਹੁਣ ਪਰਮਿੰਦਰ ਸਿੰਘ ਢੀਂਡਸਾ ਵੀ ਲਹਿਰਾ ਤੋਂ ਜਿੱਤੇ ਹੋਏ ਸੀ, ਸਾਬਕਾ ਵਿਧਾਇਕ ਨੇ, ਤੇ ਲਗਾਤਾਰ ਜੇ ਗੱਲਬਾਤ ਕਰੀਏ ਸੰਗਰੂਰ ਤੇ ਪੂਰਾ ਦਬਦਬਾ। ਪਹਿਲਾਂ ਵੀ ਸਾਰੀ ਗੱਲਬਾਤ ਸੁਖਦੇਵ ਸਿੰਘ ਢੀਂਡਸਾ, ਢੀਂਡਸਾ ਗਰੁੱਪ ਸੰਗਰੂਰ ਦੀਆਂ ਸਾਰੀਆਂ ਇਲੈਕਸ਼ਨਸ ਲਾ ਲਓ, ਹੋਰ ਲਾ ਲਓ, ਪੂਰੇ ਹਾਵੀ ਸੀ, ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਰਾਜ ਸਭਾ ਮੈਂਬਰ ਰਹੇ ਨੇ। ਸੋ ਲਗਾਤਾਰ ਅੱਜ ਖੁਸ਼ੀ ਦੀ ਲਹਿਰ ਆ, ਗੱਲਬਾਤ ਕਰਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਸ਼੍ਰੋਮਣੀ ਅਕਾਲੀ ਦਲ ਬਾਦਲ, ਸਾਰੇ ਜਿਹੜੇ ਸ਼ਹਿਰਾਂ 'ਚ ਜਦੋਂ ਸੁਖਦੇਵ ਸਿੰਘ ਢੀਂਡਸਾ ਬਾਹਰ ਗਏ, ਪਾਰਟੀ ਛੱਡੀ, ਤਾਂ ਬਹੁਤ ਨਮੋਸ਼ੀ ਹੋਈ ਉਹਨਾਂ ਨੂੰ, ਕਿਉਂਕਿ ਉਹੀ ਵਰਕਰ ਸੀ, ਦੁਫਾੜ ਹੋ ਗਏ। ਉਸ ਤੋਂ ਬਾਅਦ ਕਨਫਿਊਜ਼ਨ ਬਹੁਤ ਵੱਡੀ ਸੀ ਕਿ ਕਿੱਥੇ ਜਾਈਏ, ਕਿਹਨਾਂ ਨਾਲ ਗੱਲਬਾਤ ਕਰੀਏ, ਕਿਹੜੇ ਕਿੱਧਰ ਰਹੀਏ, ਜਾਣੀ ਕਿ ਉਹ ਕਨਫਿਊਜ਼ਨ ਅੱਜ ਦੂਰ ਹੋਈ ਆ। ਸੋ ਸਾਡੇ ਨਾਲ ਪਾਰਟੀ ਦੇ ਸੀਨੀਅਰ ਆਗੂ ਨੇ ਇੰਦਰਜੀਤ ਸਿੰਘ ਤੂਰ ਸਾਡੇ ਨਾਲ ਮੌਜੂਦ ਨੇ, ਕਰਾਂ ਗੱਲਬਾਤ। ਤੂਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੋ ਸ਼੍ਰੋਮਣੀ ਅਕਾਲੀ ਦਲ ਬਣੀਆਂ ਹੋਈਆਂ ਸੀ, ਬਾਅਦ ਚੋਂ ਬਣਾਈ, ਇਕੱਠੇ ਹੋਏ ਹੋ, ਕੀ ਲੱਗਦਾ ਤੁਹਾਨੂੰ ਕਿੰਨਾ ਕੁ ਬਲ ਮਿਲਣਾ ਹੁਣ?
ਇਹਦਾ ਤਾਂ ਜਿਵੇਂ ਸਾਡੇ ਵਰਕਰਾਂ ਦੇ ਵਿੱਚ ਇੰਨੀ ਖੁਸ਼ੀ ਪਾਈ ਜਾਂਦੀ ਹੈ ਬਹੁਤ ਜ਼ਿਆਦਾ, ਦੋਵਾਂ ਦੇ ਇਕੱਠੇ ਹੋਣ ਤੇ ਬਲ ਤਾਂ ਮਿਲਣਾ ਹੀ ਮਿਲਣਾ। ਸਾਡੇ ਲੋਕਾਂ ਨੂੰ ਵੀ, ਜਿਹੜੀ ਆਮ ਸਾਡੀ ਜਨਤਾ ਹੈ, ਉਹਨਾਂ ਨੂੰ ਵੀ ਇਸ ਗੱਲ ਦੀ ਖੁਸ਼ੀ ਹੈ, ਉਹ ਸਾਡੇ ਨਾਲ ਸਾਂਝੀ ਕਰਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਲਈ ਲੜਦੀ ਹੈ, ਪੰਜਾਬ ਦੇ ਲੋਕਾਂ ਲਈ ਨਾਲ ਖੜਦੀ ਹੈ ਤੇ ਲੋਕਾਂ ਦੀ ਹਿੱਤਾਂ ਦੀ ਗੱਲ ਕਰਦੀ ਹੈ। ਹੁਣ ਜਦੋਂ ਸਾਰਾ ਅਕਾਲੀ ਦਲ ਇਕੱਠਾ ਹੋ ਗਿਆ, ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਇੱਕ ਹੋ ਚੱਲਿਆ, ਤਾਂ ਲੋਕਾਂ ਦੇ ਚਿਹਰੇ ਤਾਂ ਖਿੜਨੇ ਹੀ ਖਿੜਨੇ ਸੀਗੇ ਵੀ ਹੁਣ ਸਾਡੀ ਗੱਲ ਸੁਣੀ ਜਾਊਗੀ। ਅੱਗੇ ਆਸ ਰੱਖਦੇ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਹੀ ਆਸ ਰੱਖਦੇ ਨੇ। ਗਰੀਬ ਵਰਗ ਹੈ, ਬੇਸ਼ੱਕ ਦੀ ਮੁਲਾਜ਼ਮ ਵਰਗ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਰੀ ਕਿਸਾਨੀ ਵੀ, ਸਾਰਾ ਕੁਝ ਜੋ ਕੁਝ ਅਕਾਲੀ ਦਲ ਨੇ ਕੀਤਾ ਉਹ ਸਾਰਿਆਂ ਨੂੰ ਪਤਾ।
ਠੀਕ ਹੈ।
ਤੇ ਹੁਣ ਜਦੋਂ ਅਕਾਲੀ ਦਲ ਇਕੱਠਾ ਹੋ ਕੇ ਇੱਕ ਤਕੜਾ ਹਮਲਾ ਮਾਰੂਗਾ, ਤਕੜਾ ਹੋ ਰਿਹਾ, ਤੇ ਸਾਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਸਾਡੇ ਲੀਡਰ ਸਾਰੇ ਇੱਕੋ ਮੰਚ ਤੇ ਇਕੱਠੇ ਹੋ ਗਏ, ਇੱਕ ਝੰਡੇ ਥੱਲੇ ਇਕੱਠੇ ਹੋ ਗਏ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਵੀ, ਜਿਨ੍ਹਾਂ ਨੇ ਵਰਕਰਾਂ ਦੀ ਇੱਛਾ ਦੇ ਮੁਤਾਬਕ ਪੰਥ ਚ ਰਲੇਵਾਂ ਕੀਤਾ। ਬਹੁਤ ਵਧੀਆ। ਸਾਡਾ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ, ਉਹਦੇ ਵੱਲੋਂ ਵੀ, ਤੇ ਕਿਉਂਕਿ ਸਾਡੀ ਹੁਣੀ ਫੋਨ ਤੇ ਗੱਲ ਹੋਈ ਸੀਗੀ, ਦੱਸਿਆ, ਤੇ ਉਹ ਕਹਿੰਦੇ ਵੀ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਸਾਰੇ ਵਰਕਰਾਂ ਨੂੰ ਮਿਲਦਾ ਜੋ ਮਾਨ ਸਨਮਾਨ ਹੈ, ਸਾਰਿਆਂ ਨੂੰ ਬਰਾਬਰ ਦੇ ਹੀ ਦਿੱਤਾ ਜਾਊਗਾ। ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਮਿਹਨਤ ਕਰਾਂਗੇ। ਇਹ ਸਾਡੇ ਹੁਣ ਮਨ ਦੀ ਖੁਸ਼ੀ ਹੈ ਵੀ ਸਾਡਾ ਅਕਾਲੀ ਦਲ ਤਕੜਾ ਹੋਵੇ ਤੇ ਅਸੀਂ ਆਪਦੀ ਮੁੜ ਕੇ ਸਰਕਾਰ ਬਣਾਈਏ ਤੇ ਲੋਕਾਂ ਦੇ ਕੰਮ ਕਰੀਏ। ਜੋ ਅੱਜ ਲੋਕ ਤਰਸਦੇ ਨੇ ਕੰਮਾਂ ਨੂੰ, ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਚਲੋ ਬਦਲਾਓ ਦੇ ਉਹਦੇ ਢੰਗ ਤੇ ਵੋਟਾਂ ਹੋ ਗਈਆਂ, ਸਾਰਿਆਂ ਨੂੰ ਪਤਾ, ਪਰ ਹੁਣ ਸਾਡਾ ਫਰਜ਼ ਬਣਦਾ ਵੀ ਅਸੀਂ ਲੋਕਾਂ ਦੇ ਨਾਲ ਖੜੀਏ। ਅਸੀਂ ਲੋਕਾਂ ਦੇ ਨਾਲ ਖੜਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ। ਸਾਡਾ ਅਕਾਲੀ ਦਲ ਹੁਣ ਇੱਕ ਤਕੜਾ ਹੋ ਕੇ ਲੋਕਾਂ ਦੇ ਵਿੱਚ ਆਊਗਾ। ਸੋ ਮੈਂ ਸਾਰਿਆਂ ਦਾ, ਜਿੱਥੇ ਸਾਰਿਆਂ ਨੂੰ ਵਧਾਈ ਦਿੰਦਾ, ਉੱਥੇ ਧੰਨਵਾਦੀ ਵੀ ਹਾਂ ਸਾਡੀ ਲੀਡਰਸ਼ਿਪ ਦਾ।
ਕੀ ਲੱਗਦਾ ਜੋਸ਼ ਵੀ ਵਧੂਗਾ? ਜਿਵੇਂ ਆਗੂਆਂ ਦੀ ਆਪਾਂ ਗੱਲ ਕਰਦੇ ਹਾਂ, ਸ਼ਹਿਰਾਂ ਦੇ, ਪਿੰਡਾਂ ਦੇ ਜੀ, ਪਹਿਲਾਂ ਕਨਫਿਊਜ਼ਨ ਸੀ ਕਿ ਕਿੱਧਰ ਜਾਈਏ, ਵੀ ਸੁਖਦੇਵ ਸਿੰਘ ਢੀਂਡਸਾ ਵੀ ਆਪਣੇ ਨੇ, ਸੁਖਬੀਰ ਸਿੰਘ ਬਾਦਲ ਵੀ ਆਪਣੇ ਨੇ, ਇਹ ਕਨਫਿਊਜ਼ਨ ਹੁੰਦੀ ਸੀ ਉਦੋਂ?
ਹੁੰਦੀ ਸੀਗੀ ਇਹ। ਇਸ ਗੱਲ ਨੂੰ ਤੂੰ ਕਈ ਵਾਰ ਉਹੀ ਨਮੋਸ਼ੀ ਜੀ ਚ ਆ ਕੇ ਮਨ ਜਾ ਖੜ ਜਾਂਦਾ ਸੀਗਾ ਵੀ ਕੀ ਕਰੀਏ, ਪਰ ਹੁਣ ਜਦੋਂ ਇਹ ਸਾਡੇ ਸਾਹਮਣੇ ਖਬਰ ਆਈ ਆ, ਸਾਡੀ ਲੀਡਰਸ਼ਿਪ ਇਕੱਠੀ ਹੋਈ ਹੈ, ਹੁਣ ਤਾਂ ਇੰਨੀ ਖੁਸ਼ੀ ਹੈ ਵੀ ਹੁਣ ਅਸੀਂ ਭਾਵੇਂ ਅੱਖਾਂ ਮੀਚ ਕੇ ਵੀ ਕਿਧਰੇ ਤੁਰ ਪਈਏ ਤਾਂ ਵੀ ਸਾਡਾ ਰਸਤਾ ਇੱਕੋ ਹੀ ਹੋਊਗਾ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ।
ਠੀਕ ਹੈ। ਸੁਖਦੇਵ ਸਿੰਘ ਢੀਂਡਸਾ ਦਾ ਜ਼ਿਲ੍ਹਾ ਸੰਗਰੂਰ ਮੰਨਿਆ ਜਾਂਦਾ, ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਚ ਰਹੇ ਨੇ, ਐਮਪੀ ਰਹੇ ਨੇ, ਰਾਜ ਸਭਾ ਮੈਂਬਰ ਰਹੇ ਨੇ। ਕੀ ਲੱਗਦਾ ਤੁਹਾਨੂੰ ਹੁਣ ਉਵੇਂ ਜਿਵੇਂ ਸਿਸਟਮ ਹੋ ਜੂ, ਉਵੇਂ ਜਿਵੇਂ ਬੇਬ ਬਣਾ ਪਾਉਣਗੇ?
ਬਿਲਕੁਲ, ਇਸ 'ਚ ਕੋਈ ਸ਼ੱਕ ਨਹੀਂ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਸਾਰੀ ਲੀਡਰਸ਼ਿਪ ਉਹ ਵਾਹਦ ਆਗੂ ਨੇ ਸਾਡੇ, ਤੇ ਸਾਨੂੰ ਵੀ ਇਹੀ ਆਸ ਆ ਉਹਨਾਂ ਤੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਰ ਇੱਕ ਵਰਕਰ ਦੇ ਨਾਲ ਉਵੇਂ ਜ਼ਿਕਰ ਸਿਰ ਤੇ ਹੱਥ ਰੱਖਣਗੇ ਤੇ ਉਵੇਂ ਜ਼ਿਕਰ ਹੀ ਜਿਸ ਤਰ੍ਹਾਂ ਪਹਿਲਾਂ ਸਾਡਾ ਸ਼੍ਰੋਮਣੀ ਅਕਾਲੀ ਦਲ ਸੀਗਾ, ਇਹਨੂੰ ਉੱਪਰ ਚੱਕਣ ਵਾਸਤੇ ਆਪਦੀ ਪੂਰੀ ਵਾਹ ਲਾਉਣਗੇ। ਅਸੀਂ ਵੀ ਸਾਰੇ ਜਿੰਨੇ ਵੀ ਸੀ ਵਰਕਰਾਂ, ਜਿੰਨੇ ਵੀ ਸਾਨੂੰ ਉਹ ਕੀਤਾ ਹੋਇਆ ਅਕਾਲੀ ਦਲ ਨੇ, ਅਸੀਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਇਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਅੱਗੇ ਵੀ ਸਾਡਾ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੋਵੇ ਤੇ ਲੋਕ ਉਹ ਜੋ ਆਸ ਰੱਖਦੇ ਨੇ ਉਹਨਾਂ ਦੀਆਂ ਆਸਾਂ ਪੂਰੀਆਂ ਹੋਣ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਰਪ੍ਰਸਤ ਬਣਾ ਰਹੇ ਹਾਂ ਅੱਜ, ਕਿਉਂਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਪਾਰਟੀ ਦੇ ਸਰਪ੍ਰਸਤੀ ਵੀ ਸਿਆਣੇ ਨੇ, ਸਰ ਸਮਝਦਾਰ ਨੇ, ਸੂਝਵਾਨ ਨੇ, ਵੀ ਉਹਦੇ ਕਰਕੇ ਸਰਪ੍ਰਸਤ ਦਾ ਅਹੁਦਾ ਵੀ ਦਿੱਤਾ ਗਿਆ।
ਬਿਲਕੁਲ, ਉਹਨਾਂ ਦਾ ਜੋ ਮਾਨ ਸਨਮਾਨ ਹੋਇਆ ਇਹ ਬਹੁਤ ਵੱਡੀ ਗੱਲ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇਸ ਗੱਲ ਦੇ ਵਧਾਈ ਦੇ ਪਾਤਰ ਨੇ, ਕਿਉਂਕਿ ਉਹ ਹੁਣ ਸਾਰਿਆਂ ਤੋਂ ਵੱਡੀ ਉਮਰ ਦੇ ਨੇ, ਵਾਹਦ ਆਗੂ ਨੇ, ਉਹਨਾਂ ਨੂੰ ਅਕਾਲੀ ਦਲ ਦਾ ਸਰਪ੍ਰਸਤ ਬਣਾਇਆ। ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਸਮੁੱਚੇ ਇਸ ਅਹੁਦੇ ਤੇ ਉਹਨਾਂ ਨੂੰ ਬਿਰਾਜਮਾਨ ਕਰਨ ਤੇ ਸਾਰੇ ਵਰਕਰਾਂ ਦੇ ਵਿੱਚ ਵੀ ਖੁਸ਼ੀ ਪਾਈ ਜਾਂਦੀ ਹੈ। ਸਾਰੇ ਵਰਕਰ ਹੁਣ ਤਕੜੇ ਹੋ ਕੇ ਸਾਰੇ ਕੰਮ ਕਰਨਗੇ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਹੁਣ ਸਾਡੇ ਕੋਲੇ ਇੱਕ ਬਹੁਤ ਵਧੀਆ ਮਾਰਗ ਦਰਸਾਇਆ ਗਿਆ ਸਾਨੂੰ, ਕਿਉਂਕਿ ਸਾਡੀ ਲੀਡਰਸ਼ਿਪ ਇਕੱਠੀ ਹੈ। ਲੀਡਰਸ਼ਿਪ ਇਕੱਠੀ ਹੋਣ ਦੇ ਨਾਲ ਸਾਰਿਆਂ ਦੇ ਹੌਸਲੇ ਬੁਲੰਦ ਨੇ, ਸਾਰਿਆਂ 'ਚ ਖੁਸ਼ੀ ਪਾਈ ਜਾਂਦੀ ਹੈ, ਆਮ ਵਰਕਰਾਂ 'ਚ ਵੀ, ਆਮ ਲੋਕਾਂ 'ਚ ਵੀ ਖੁਸ਼ੀ ਪਾਈ ਜਾਂਦੀ ਹੈ।
ਬਿਲਕੁਲ ਜੀ, ਜਿਵੇਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਦੋਨੇ ਪਾਰਟੀਆਂ ਦੇ ਦਫਾੜ ਹੋ ਗਏ ਸੀ, ਅਲੱਗ-ਅਲੱਗ ਵਰਕਰ ਆਗੂ ਉਹ ਇਕੱਠੇ ਹੋ ਗਏ ਤੇ ਕਹਿ ਰਹੇ ਨੇ ਕਿ ਹੁਣ ਨਵਾਂ ਜੋਸ਼ ਬਣ ਰਿਹਾ। ਕਿਤੇ ਨਾ ਕਿਤੇ ਜਿਹੜੇ ਕਨਫਿਊਜ਼ਨ ਤੇ ਉਹ ਵੀ ਦੂਰ ਹੋਏ ਨੇ, ਖੁਸ਼ੀ ਜ਼ਾਹਿਰ ਕਰ ਰਹੇ ਨੇ। ਨੌਜਵਾਨ ਆਗੂ ਗੋਲਡੀ ਤੂਰ ਮੌਜੂਦ ਨੇ ਸਾਡੇ ਨਾਲ। ਤੂਰ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ? ਅੱਜ ਬਹੁਤ ਵੱਡਾ ਬਦਲਾਅ ਆਇਆ, ਇੱਕ ਫੇਰ ਬਦਲ ਹੋਇਆ, ਦੋ ਪਾਰਟੀਆਂ ਇੱਕ ਪਾਰਟੀ 'ਚ ਕਿਤੇ ਨਾ ਕਿਤੇ ਇਕੱਠੀਆਂ ਹੋਈਆਂ ਨੇ, ਕਿਵੇਂ ਦੇਖਦੇ ਹੋ?
ਸ਼੍ਰੋਮਣੀ ਅਕਾਲੀ ਦਲ ਵਾਸਤੇ ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ। ਸ਼੍ਰੋਮਣੀ ਅਕਾਲੀ ਦਲ ਦੇ ਛੋਟੇ ਤੋਂ ਲੈ ਕੇ ਵੱਡੇ ਲੀਡਰ ਦੇ ਮਨ ਦੀ ਇੱਛਾ ਸੀ ਕਿ ਜੋ ਇਹ ਕਿਸੇ ਕਾਰਨ ਕਰਕੇ ਲੀਡਰ ਕੁਛ ਸਾਤੋਂ ਵੱਖ ਹੋਏ ਨੇ, ਉਹ ਸਾਡੇ ਨਾਲ ਆ ਖੜਨ, ਕਿਉਂਕਿ ਢੀਂਡਸਾ ਸਾਹਿਬ ਉਹ ਲੀਡਰ ਨੇ ਜਿਨ੍ਹਾਂ ਨੇ ਬਹੁਤ ਸਮਾਂ ਬਾਦਲ ਸਾਹਿਬ ਨਾਲ ਕੰਮ ਕੀਤਾ, ਜੇਲ੍ਹਾਂ ਕੱਟੀਆਂ, ਬਹੁਤ ਔਖੀਆਂ ਸੌਖੀਆਂ ਉਹਨਾਂ ਨੇ ਲੜਾਈਆਂ ਲੜੀਆਂ। ਉਹ ਤਜਰਬਾ ਉਹਨਾਂ ਲਵੇ ਸੀਗਾ ਜਿਸ ਦੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਲੋੜ ਸੀ। ਤੇ ਅੱਜ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਇਹ ਬੇਨਤੀ ਕੀਤੀ ਤੇ ਢੀਂਡਸਾ ਸਾਹਿਬ ਦਾ ਉਹੀ ਵੱਡਾਪਣ, ਢੀਂਡਸਾ ਸਾਹਿਬ ਦਾ, ਉਹਨਾਂ ਨੇ ਸਭ ਤੋਂ ਮੂਹਰੇ ਸ਼੍ਰੋਮਣੀ ਅਕਾਲੀ ਦਲ ਦੀ ਇੱਜ਼ਤ ਨੂੰ ਦੇਖਦਿਆਂ ਹੋਇਆਂ ਆਪਦੇ ਜਿਹੜੇ ਉਹਨਾਂ ਦੇ ਨਿੱਜੀ ਕੋਈ ਮਨ ਮੁਟਾਓ ਸੀ ਉਹਨਾਂ ਨੂੰ ਪਰਾਂ ਰੱਖ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਸਾਡੀ ਸਾਰੀ ਟੀਮ ਤੇ ਜਿਹੜਾ ਉਹਨਾਂ ਨੇ ਬਾਦਲ ਸਾਹਿਬ ਤੋਂ ਬਾਅਦ ਸਾਨੂੰ ਇੱਕ ਹੱਥ ਦੀ ਇੱਕ ਸਹਾਰੇ ਦੀ ਇੱਕ ਮਾਰਗਦਰਸ਼ਨ ਦੀ ਲੋੜ ਸੀ, ਅੱਜ ਢੀਂਡਸਾ ਸਾਹਿਬ ਉਹ ਉੱਭਰ ਕੇ ਸਾਡੇ ਸਿਰ ਤੇ ਆਏ ਨੇ ਤੇ ਸਾਨੂੰ ਖੁਸ਼ੀ ਵੀ ਮਿਲੀ ਹੈ ਕਿ ਬਾਦਲ ਸਾਹਿਬ ਤੋਂ ਬਾਅਦ ਸਾਨੂੰ ਉਹ ਸਰਪ੍ਰਸਤ ਲੀਡਰ ਮਿਲਿਆ ਜਿਹਨੂੰ ਅਕਾਲੀ ਦਲ ਦਾ ਜੇਲ੍ਹਾਂ ਤੋਂ ਲੈ ਕੇ ਅਕਾਲੀ ਦਲ ਲਈ ਸਰਕਾਰਾਂ ਚਲਾਉਣ ਤੱਕ ਦਾ ਤਜਰਬਾ ਹੈ ਤੇ ਮੈਂ ਆਪਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਆ ਹੁਣੇ ਜਿਵੇਂ ਬਾਈ ਜੀ ਨੇ ਦੱਸਿਆ, ਬਾਈ ਬਿੰਦਰਜੀਤ ਜੀ ਵੀ ਆ ਰਹੇ ਨੇ, ਉਹਨਾਂ ਨੇ ਵੀ ਫੋਨ ਤੇ ਗੱਲ ਕੀਤੀ ਆ, ਉਹਨਾਂ ਨੇ ਵੀ ਕਿਹਾ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਆਪਦੀ ਪਹਿਲੀ ਚੜ੍ਹਦੀ ਕਲਾ ਵਿੱਚ ਫਿਰ ਤੋਂ ਆਉਂਦਾ ਦਿਖਾਈ ਦੇ ਰਿਹਾ।
ਠੀਕ ਹੈ, ਕੀ ਲੱਗਦਾ ਤੁਹਾਨੂੰ, ਜਿਵੇਂ ਸ਼੍ਰੋਮਣੀ ਅਕਾਲੀ ਦਲ ਸਿਮਟ ਕੇ ਰਹਿ ਗਈ ਸੀ, ਵਿਧਾਨ ਸਭਾ ਸੀਟਾਂ ਤਿੰਨ ਹੀ ਆਈਆਂ, ਕੀ ਲੱਗਦਾ ਹੁਣ ਵੀ ਉਹ ਚੀਜ਼ ਨਾਲ ਬਲ ਮਿਲੂਗਾ ਤੇ ਪਾਰਟੀ ਅਪਗ੍ਰੇਡ 'ਚ ਜਾਊਗੀ?
ਹਾਂ ਬਿਲਕੁਲ ਬਲ, ਦੇਖੋ ਜਦੋਂ ਨਾ ਘਰ ਦੇ ਕੋਈ ਬਜ਼ੁਰਗ ਜਾਂ ਕੋਈ ਇੱਕ ਬਰਾਬਰ ਦਾ ਮੋਢਾ ਥੋੜ੍ਹਾ ਮੋਟਾ ਨਾਰਾਜ਼ ਹੋ ਜਾਏ ਤਾਂ ਨੁਕਸਾਨ ਤਾਂ ਹੁੰਦਾ ਹੀ ਹੈ, ਵੱਡਾ ਨੁਕਸਾਨ ਹੋਇਆ। ਉਹ ਹੁਣ ਜਦੋਂ ਢੀਂਡਸਾ ਸਾਹਿਬ ਵਰਗੇ ਲੀਡਰ ਸਾਡੇ ਸਿਰ ਤੇ ਆ ਕੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਤਾਂ ਬਿਲਕੁਲ ਬਲ ਮਿਲਣਾ। ਤੁਸੀਂ ਐਂ ਦੇਖੋ, ਹਜੇ ਦੋ ਘੰਟੇ ਹੋਣੇ ਐਲਾਨ ਹੋਏ ਨੂੰ, ਇੰਨਾ ਕੁ ਜੋਸ਼ ਹੈ, ਸਾਨੂੰ ਸੱਥਾਂ 'ਚੋਂ ਮੁਬਾਰਕਾਂ ਦੇ ਰਹੇ ਨੇ ਲੋਕ। ਉਹ ਉਹ ਉਡੀਕ ਰਹੇ ਸੀਗੇ ਕਿਉਂਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਢੀਂਡਸਾ ਸਾਹਿਬ ਸਾਡੇ ਹਲਕੇ 'ਚ ਇੰਨੇ ਚਿਰ ਤੋਂ ਵਿਚਰਦੇ ਆ ਰਹੇ ਨੇ, ਸਾਡੇ ਨਾਲ ਉਹਨਾਂ ਨਾਲ ਹਰੇਕ ਬੰਦੇ ਦਾ ਨਿੱਜੀ ਅਸਰ ਰਸੂਖ ਹੈ, ਕਿਤੇ ਨਾ ਕਿਤੇ ਡਬਲ ਮਾਈਂਡਡ ਹੋ ਜਾਂਦੇ ਸੀ। ਪਰ ਅੱਜ ਸਾਨੂੰ ਸੱਥਾਂ 'ਚੋਂ ਮੈਂ ਮੈਨੂੰ ਖੁਸ਼ੀ ਨਾਲ ਕਹਿਣਾ ਪਿਆ, ਬਾਈ ਜੀ ਨੂੰ ਸੱਥ 'ਚ ਖੜਾ ਕੇ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਸੀ। ਇਹ ਮੁਬਾਰਕਾਂ ਸ਼੍ਰੋਮਣੀ ਅਕਾਲੀ ਦਲ ਦੇ ਹਰ ਬੱਚੇ ਨੂੰ ਨੇ। ਹਰ ਇੱਥੋਂ ਇਹ ਪਤਾ ਲੱਗ ਰਿਹਾ ਵੀ ਜਿਹੜਾ ਆਉਣ ਵਾਲਾ ਸਮਾਂ ਉਹ ਸ਼੍ਰੋਮਣੀ ਅਕਾਲੀ ਦਲ ਦਾ ਆ ਰਿਹਾ, ਇਹ ਬਹੁਤ ਵੱਡੀ ਗੱਲ ਹੈ।
ਤੁਹਾਨੂੰ ਕੀ ਲੱਗਦਾ ਹੁਣ ਸਮੇਂ ਦੀ ਲੋੜ ਸੀ ਕਿ ਢੀਂਡਸਾ ਪਰਿਵਾਰ ਨੂੰ ਬਾਦਲ ਪਰਿਵਾਰ ਦੀ ਲੋੜ ਆ, ਬਾਦਲ ਪਰਿਵਾਰ ਨੂੰ ਢੀਂਡਸਾ ਪਰਿਵਾਰ ਦੀ ਲੋੜ ਆ, ਕਿਉਂਕਿ ਦੋਨੇ ਧਿਰਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਸੀ ਵੀ ਉਹ ਜ਼ਰੂਰਤ ਪੂਰੀ ਹੋਈ ਆ?
ਨਹੀਂ ਦੇਖੋ, ਬਿਲਕੁਲ ਜ਼ਰੂਰਤ ਤਾਂ ਬਜ਼ੁਰਗਾਂ ਦੀ ਹਮੇਸ਼ਾ ਹੀ ਰਹਿੰਦੀ ਹੈ, ਤਜਰਬੇ ਦੀ ਜ਼ਰੂਰਤ ਨੌਜਵਾਨੀ ਨੂੰ ਹਮੇਸ਼ਾ ਹੀ ਰਹਿੰਦੀ ਹੈ। ਢੀਂਡਸਾ ਸਾਹਿਬ ਲਈ ਇੱਕ ਵੱਡਾ ਤਜਰਬਾ ਹੈ। ਅੱਜ ਸਮਾਂ ਜਿਹੜੀ ਮੌਜੂਦਾ ਸਰਕਾਰ ਹੈ ਉਹ ਪੰਜਾਬ ਦਾ ਘਾਣ ਕਰਨ ਲੱਗੀ ਪਈ ਹੈ। ਆਪਾਂ ਮੁੱਖ ਮੰਤਰੀ ਦੇ ਹਾਲਾਤ ਦੇਖ ਰਹੇ ਹਾਂ, ਕਿਸੇ ਟਾਈਮ ਮੁੱਖ ਮੰਤਰੀ ਬਾਦਲ ਸਾਹਿਬ ਹੁੰਦੇ ਸੀਗੇ, ਜਦ ਉਹ ਬੋਲਦੇ ਸੀ ਨਾ, ਵਿਰੋਧੀ ਵੀ ਤਾਂ ਇੰਨੇ ਧਿਆਨ ਨਾਲ ਸੁਣਦੇ ਸੀ ਵੀ ਇਹਨਾਂ ਤੋਂ ਸਿੱਖਣ ਨੂੰ ਕੁਝ ਮਿਲੂਗਾ। ਉਹੀ ਜਿਹੜਾ ਔਰਾ ਹੈ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ। ਢੀਂਡਸਾ ਜੀ ਜਦੋਂ ਬਾਦਲ ਸਾਹਿਬ ਸੁਖਬੀਰ ਸਿੰਘ ਬਾਦਲ ਨਾਲ ਸਾਡੇ ਪ੍ਰਧਾਨ ਨਾਲ ਆ ਕੇ ਖੜਦੇ ਨੇ ਤਾਂ ਸਾਡਾ ਜਿਹੜਾ ਮਨੋਬਲ ਹੈ ਬਹੁਤ ਉੱਚਾ ਹੋ ਜਾਂਦਾ ਹੈ, ਇਹਦੇ ਨਾਲ ਬਹੁਤ ਬਲ ਮਿਲਿਆ ਮਿਲਣਾ।
ਠੀਕ ਹੈ, ਜਾਣੀ ਕਿ ਡਬਲ ਹੋ ਗਏ, ਜਿਵੇਂ ਦਫਾੜ ਹੋ ਗਏ ਸੀ ਵਰਕਰ, ਨੌਜਵਾਨ ਵਰਕਰ ਵੀ, ਯੂਥ ਵਿੰਗ ਦੇ ਆਗੂ।
ਹਾਂ ਸਾਡੇ 'ਚ ਸਾਡੇ 'ਚ ਜੋਸ਼ ਓਨਾ ਭਰਿਆ ਗਿਆ ਜਿੰਨਾ ਜੋ ਸਾਡਾ ਸਤਾਰਾਂ ਦੀ ਇਲੈਕਸ਼ਨ 'ਚ ਸੀ। ਅੱਜ ਤਾਂ ਸਾਨੂੰ ਇਹ ਹੋ ਗਿਆ ਵੀ ਅਸੀਂ ਦੁਗਣੇ ਤੋਂ ਚੌਣੇ ਹੋ ਗਏ। ਅੱਜ ਤਾਂ ਸਾਨੂੰ ਇਹ ਹੈ ਵੀ ਅਸੀਂ ਆਪਦੀ ਜ਼ਾਹਰ, ਇਹ ਜਿਹੜੀ ਦੇਖੋ ਪੋਲੀਟੀਕਲ ਖੁਸ਼ੀ ਹੁੰਦੀ ਹੈ ਨਾ, ਇਹ ਵੋਟਾਂ 'ਚ ਜ਼ਾਹਰ ਹੁੰਦੀ ਹੈ। ਹੁਣ ਸਾਨੂੰ ਇੰਨਾ ਪਤਾ ਹੈ ਵੀ ਅਸੀਂ ਇੰਨੀ ਕੁ ਮਿਹਨਤ ਕਰਾਂਗੇ ਨਾ, ਇੰਨੀ ਕੁ ਮਿਹਨਤ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਮਾਰਜਨ ਤੇ ਇਹ ਇਲੈਕਸ਼ਨ ਜਿੱਤੂਗਾ ਤੇ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਮਾਰਜਨ ਨਾਲ ਬਣਾਊਗਾ।
ਠੀਕ ਹੈ, ਬਾਕੀ ਕਿਵੇਂ ਲੱਗਦਾ ਤੁਹਾਨੂੰ, ਜਿਵੇਂ ਸੰਗਰੂਰ ਦੀ ਗੱਲ ਕਰਦੇ ਹਾਂ, ਸੰਗਰੂਰ 'ਚ ਪਿਛਲੇ ਦਸ ਸਾਲਾਂ ਤੋਂ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਰਹੇ ਨੇ ਤੇ ਉਸ ਤੋਂ ਬਾਅਦ ਸੰਗਰੂਰ 'ਚ ਵੱਡਾ ਫੇਰ ਬਦਲ ਦੇਖਣ ਨੂੰ ਮਿਲਿਆ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਬੜ੍ਹਤ ਮਿਲੀ ਸੀ, ਕਿਉਂਕਿ ਕਿਸੇ ਸਮਾਂ ਸੀ ਕੋਈ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੁੰਦਾ ਸੀ ਸੰਗਰੂਰ ਜਿਹੜਾ, ਪਰ ਹੁਣ ਦੁਬਾਰਾ ਉਹ ਘਾਟਾਂ ਨੇ, ਉਹ ਕਮੀਆਂ ਨੇ, ਉਹ ਪੂਰੀਆਂ ਹੋ ਜਾਣੀਆਂ ਨੇ।
ਹਾਂ ਬਿਲਕੁਲ, ਜਦੋਂ ਸਾਡੇ ਘਰ 'ਚ ਦਰਾਰ ਜਾਂ ਪਾੜ ਹੋਵੇ ਨਾ ਤਾਂ ਜਿਹੜੀਆਂ ਬਾਹਰਲੀਆਂ ਦੁਸ਼ਮਣ ਧਿਰਾਂ ਹੁੰਦੀਆਂ ਨੇ ਕਮਜ਼ੋਰ, ਉਹ ਹਾਵੀ ਹੋਣ ਲੱਗ ਜਾਂਦੇ ਨੇ, ਮਾੜੇ ਅਨਸਰ ਹਾਵੀ ਹੋਣ ਲੱਗ ਜਾਂਦੇ ਨੇ। ਸਾਡੀ ਇਹ ਕਮਜ਼ੋਰੀ ਸੀ, ਸਭ ਤੋਂ ਵੱਡੀ ਕਮਜ਼ੋਰੀ ਸੀ ਸਾਡੀ ਇਹ, ਅੱਜ ਉਹ ਕਮਜ਼ੋਰੀ ਦੂਰ ਹੋ ਗਈ। ਤੁਸੀਂ ਯਕੀਨ ਮੰਨਣਾ, ਅੱਜ ਢੀਂਡਸਾ ਸਾਹਿਬ ਦੇ ਸਰਪ੍ਰਸਤ ਬਣਨ ਨਾਲ, ਢੀਂਡਸਾ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣ ਨਾਲ ਜਿੱਥੇ ਸਾਡੇ 'ਚ ਜੋਸ਼ ਆਇਆ ਨਾ, ਉੱਥੇ ਵਿਰੋਧੀ ਧਿਰਾਂ ਦੇ ਚਿਹਰਿਆਂ ਦਾ ਰੰਗ ਵੀ ਉੜਿਆ ਪਿਆ। ਉਹਨਾਂ ਨੂੰ ਪਤਾ ਹੈ ਵੀ ਜੇ ਪੰਜਾਬ ਦੀ ਪੰਜਾਬੀਅਤ ਦੀ ਕੋਈ ਗੱਲ ਕਰ ਸਕਦਾ ਨਾ, ਤਾਂ ਉਹ ਸਿਰਫ ਤੇ ਸਿਰਫ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਇਹ ਬਹੁਤ ਵੱਡਾ ਹੈ, ਬਹੁਤ ਵੱਡਾ ਬਲ ਮਿਲੂਗਾ ਇਸ ਗੱਲ ਨਾਲ ਅੱਜ।
ਠੀਕ ਹੈ, ਬਿਲਕੁਲ ਜੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ, ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਸ਼ਾਮਲ ਹੋਏ ਨੇ, ਵੱਡਾ ਬਲ ਮਿਲਿਆ ਅਤੇ ਜਿਹੜੇ ਆਗੂ ਨੇ ਉਹ ਵੀ ਕਹਿ ਰਹੇ ਨੇ, ਵਰਕਰ ਨੇ ਉਹ ਵੀ ਕਹਿ ਰਹੇ ਨੇ ਕਿ ਬਹੁਤ ਵਧੀਆ ਹੋਇਆ, ਕਿਉਂਕਿ ਵੱਡੀਆਂ ਪਾਰਟੀਆਂ ਨੇ ਸ਼੍ਰੋਮਣੀ ਅਕਾਲੀ ਦਲ ਵੱਡੀ, ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣੀ ਤਾਂ ਦੁਫਾੜ ਹੋਈ, ਬਹੁਤ ਵੱਡਾ ਨੁਕਸਾਨ ਹੋਇਆ ਕਿ ਉਹ ਨੁਕਸਾਨ ਦੀ ਹੁਣ ਭਰਪਾਈ ਹੋਣੀ ਆ ਅਤੇ ਅਸੀਂ ਖੁਸ਼ੀ ਜ਼ਾਹਿਰ ਕਰ ਰਹੇ ਹਾਂ ਕਿ ਜਦੋਂ ਦੋ ਦਿੱਗਜ ਲੀਡਰ ਇਕੱਠੇ ਹੋ ਜਾਣ ਤਾਂ ਬਹੁਤ ਕੁਝ ਹੁੰਦਾ, ਬਹੁਤ ਕੁਝ ਆਉਣ ਵਾਲੇ ਸਮੇਂ 'ਚ ਫੇਰ ਬਦਲ ਦੇਖਣ ਨੂੰ ਮਿਲਦੇ ਨੇ। ਸੋ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਬਣ ਚੁੱਕੇ ਨੇ ਅਤੇ ਹੁਣ ਲਗਾਤਾਰ ਆਉਣ ਵਾਲੇ ਸਮੇਂ 'ਚ ਕੀ ਗਤੀਵਿਧੀਆਂ ਕਰਦੇ ਨੇ ਉਹ ਉਨ- ਉਹਨਾਂ ਨੂੰ ਵੀ ਦਿਖਾਉਂਦੇ ਰਹਾਂਗੇ Central Punjab TV ਤੇ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ।